43,000 ਨੌਕਰੀਆਂ ਹੁਣ ਤੱਕ ਦਿੱਤੀਆਂ 2 ਸਾਲਾਂ 'ਚ। ਕੋਈ ਵੀ ਇੱਕ ਬੱਚਾ, ਕੋਈ ਵੀ ਇੱਕ ਜਿਹੜੇ ਬੱਚੇ ਨੂੰ ਨੌਕਰੀ ਮਿਲੀ ਹੈ, ਇਹ ਕਹਿ ਦੇਵੇ ਕਿ ਮੈਂ ਕਿਸੇ ਮੰਤਰੀ ਦੀ ਸਿਫਾਰਿਸ਼ ਪਵਾਈ ਸੀ ਜਾਂ ਮੈਂ ਕਿਸੇ ਨੂੰ ਪੈਸੇ ਦਿੱਤੇ ਸੀ ਜਾਂ ਮੈਂ ਕਿਸੇ ਦੀ ਕੋਈ ਜਾਣ ਪਛਾਣ ਨਾਲ ਲੱਗਿਆ। ਮੈਰਿਟ ਬੇਸ ਤੇ ਸਾਰਾ ਕੁਝ। ਸਿਹਤ ਸਹੂਲਤਾਂ ਦਾ, ਮੁਹੱਲਾ ਕਲੀਨਿਕ ਖੁੱਲੇ, ਹਸਪਤਾਲ ਸੁਧਰ ਰਹੇ ਨੇ, ਸਰਕਾਰੀ ਸਕੂਲਾਂ 'ਚ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਥਾਂ ਥਾਂ ਤੇ ਜਿਹੜੇ ਸੜਕਾਂ ਤੇ ਸਾਡੇ ਜੇਬ ਦੇ ਉੱਤੇ ਵਾਧੂ ਦਾ ਬੋਝ, ਜਿਹੜੇ ਟੋਲ ਪਲਾਜ਼ੇ ਨੇ, 16 ਹੁਣ ਤੱਕ ਪੰਜਾਬ 'ਚ ਟੋਲ ਪਲਾਜ਼ੇ ਬੰਦ ਹੋਏ ਨੇ ਤੇ 2027 ਤੱਕ ਇਹਨਾਂ ਦਾ ਟੀਚਾ ਹੈ ਕਿ ਪੂਰੇ ਪੰਜਾਬ ਨੂੰ ਟੋਲ ਮੁਕਤ ਕਰ ਦੇਣਾ ਹੈ। ਪਰ ਸਾਡੇ ਤੋਂ ਗਲਤੀ ਹੋ ਗਈ ਬੰਦਾ ਚੁਣਨ ਲੱਗਿਆਂ, ਕਿਉਂਕਿ ਕਿਸੇ ਵੀ ਬੰਦੇ ਦੀ ਜ਼ਮੀਰ ਪਰਖਣ ਦਾ ਕੋਈ ਥਰਮਾਮੀਟਰ ਨਹੀਂ ਹੈਗਾ। ਬੰਦੇ ਦਾ ਜਾਂ ਰਾਹ ਪੈ ਜਾਣੀ ਹੈ, ਸਿਆਣੇ ਕਹਿੰਦੇ ਆ, ਜਾਂ ਵਾਹ ਪੈ ਜਾਣੀ। ਵਾਹ ਪੈ ਕੇ ਪਤਾ ਲੱਗਦਾ ਹੈ ਕਿ ਉਹਦੀ ਨੀਅਤ ਹੈ ਜਿਹੜੀ ਉਹ ਕਿੱਦਾਂ ਦੀ ਹੈ। ਜਦੋਂ ਪੁਰਾਣੇ ਐਮਐਲਏ ਨੇ ਪਲਟੀ ਮਾਰੀ ਸੀ ਕਿ ਮੈਂ ਪਾਰਟੀ ਬਦਲਣੀ ਹੈ, ਬਣਾਇਆ ਤਾਂ ਤੁਸੀਂ ਨੇ ਸੀ ਨਾ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ, ਭਗਵੰਤ ਬਾਈ ਜੀ ਨੂੰ ਵੋਟਾਂ ਪਾ ਕੇ, ਤਾਂ ਉਹਨੇ ਤੁਹਾਡੇ ਤੋਂ ਪੁੱਛਿਆ ਥੋੜਾ ਕਿ ਮੈਂ ਜਾ ਰਿਹਾ ਦੂਜੀ ਪਾਰਟੀ 'ਚ। ਉਹ ਕਹਿੰਦਾ ਇਹ ਤਾਂ ਲੋਕ ਤਾਂ ਕਮਲੇ ਨੇ, ਪਹਿਲਾਂ ਮੈਨੂੰ ਇੱਧਰ ਵੋਟਾਂ ਪਾਤੀਆਂ, ਹੁਣ ਮੈਂ ਦੂਜੀ ਪਾਰਟੀ 'ਚ ਚਲੇ ਜਾਊਂਗਾ, ਮੈਨੂੰ ਉੱਥੇ ਵੋਟਾਂ ਪਾ ਲੈਣਗੇ। ਇਹਦਾ ਮਤਲਬ ਉਹ ਲੋਕਾਂ ਨੂੰ ਬੇਵਕੂਫ ਸਮਝਦੇ ਆ, ਉਹ ਵੋਟਰਾਂ ਨੂੰ ਨਹੀਂ ਤਾਕਤ ਸਮਝਦੇ, ਆਪਦੇ ਆਪ ਨੂੰ ਤਾਕਤ ਸਮਝਦੇ ਆ ਕਿ ਮੈਨੂੰ ਵੋਟਾਂ ਪਈਆਂ ਸੀ। ਉਹਨਾਂ ਨੇ ਕਾਮੇਡੀ ਰਾਹੀਂ ਸਟਾਇਰ ਕਰਕੇ ਲੋਕਾਂ ਨੂੰ ਸਿਸਟਮ ਦੇ ਜਿਹੜੇ ਮਾੜੇ ਸਿਸਟਮ ਦੀਆਂ ਜਿਹੜੀਆਂ ਸਰਕਾਰਾਂ ਦੀਆਂ ਜਿਹੜੀਆਂ ਸੀਗੀਆਂ ਉਹਦੇ ਨਾਲ ਜਾਣੂ ਕਰਾਉਂਦੇ ਰਹੇ ਹੈ। ਤੇ ਤੁਸੀਂ ਇੰਨਾ ਪਿਆਰ ਦਿੰਦੇ ਸੀ, ਤੁਸੀਂ ਉਹਨਾਂ ਨੂੰ ਪੂਰੀ ਦੁਨੀਆ 'ਚ ਮਸ਼ਹੂਰ ਕਰਤਾ ਸੀ। ਇੰਨਾ ਪਿਆਰ, ਇੰਨਾ ਸਤਿਕਾਰ ਜਦੋਂ ਮਿਲਿਆ, 20-25 ਸਾਲ ਕੰਮ ਕਰਨ ਤੋਂ ਬਾਅਦ ਜਿਹੜੇ ਹਾਲਾਤ ਸੀ 90-94 ਤੋਂ ਬਾਅਦ 2010-12 ਤੱਕ ਆਉਂਦੇ ਆਉਂਦੇ ਇੰਨੇ ਬਦਤਰ ਹੁੰਦੇ ਗਏ, ਕਿਉਂਕਿ ਸਿਸਟਮ 'ਚ ਸੁਧਾਰ ਲਈ ਕੋਈ ਨਹੀਂ ਸੀ ਉੱਠ ਰਿਹਾ। ਰਵਾਇਤੀ ਪਾਰਟੀਆਂ ਸੀ, ਉਹੀ ਦੋ ਪਾਰਟੀਆਂ ਸੀ, ਇੱਕ ਸਰਕਾਰ 'ਚ ਹੁੰਦੀ ਸੀ, ਆਪਾਂ ਉਹਦੇ ਤੋਂ ਅੱਕ ਜਾਂਦੇ ਸੀ ਤਾਂ ਦੂਸਰੀ ਕੋਲ ਚਲੇ ਜਾਂਦੇ ਸੀ, ਦੂਸਰੀ ਤੋਂ ਅੱਕਦੇ ਸੀ ਤਾਂ ਪਹਿਲੀ ਕੋਲ ਆ ਜਾਂਦੇ ਸੀ। ਸਾਡੇ ਕੋਲ ਕੋਈ ਬਦਲ ਨਹੀਂ ਸੀਗਾ, ਕੋਈ ਮੌਕਾ ਨਹੀਂ ਸੀਗਾ। ਤਾਂ ਬਾਈ ਜੀ ਨੇ ਜਦੋਂ ਇਹ ਰਾਜਨੀਤੀ 'ਚ ਆਉਣ ਦਾ ਫੈਸਲਾ ਲਿਆ, ਅਸੀਂ ਨੇ ਬਹੁਤ ਰੋਕਿਆ ਸੀ, ਕਿਉਂਕਿ ਬਹੁਤ ਵਧੀਆ ਲਾਈਫ ਸੀ, ਸਿਰਫ ਤਾੜੀਆਂ ਵੱਜਦੀਆਂ ਸੀ, ਲੋਕ ਸਿਰਫ ਵਾਹ ਵਾਹ ਕਰਦੇ ਸੀ, ਕਿਉਂਕਿ ਕੁਦਰਤ ਨੇ ਉਹਨਾਂ ਨੂੰ ਦਿੱਤਾ ਹੋਇਆ ਸੀ ਟੈਲੈਂਟ। ਉਹਨਾਂ ਨੇ ਇਹੋ ਜਿਹੀ ਕਾਮੇਡੀ ਕੀਤੀ ਸੀ ਜਿਹਨੂੰ ਸਾਰਾ ਪਰਿਵਾਰ ਬੈਠ ਕੇ ਸੁਣਦਾ ਸੀ।
ਅਸੀਂ ਨੇ ਉਹਨਾਂ ਨੂੰ, ਕਿਉਂਕਿ ਰਾਜਨੀਤੀ ਜਿਹੜੀ ਇਹ ਬਹੁਤ ਗੰਧਲੀ ਹੋ ਚੁੱਕੀ ਸੀ, ਇਹਦੇ 'ਚ ਵਿਰੋਧੀਆਂ ਦਾ ਕੰਮ ਸਿਰਫ ਤੁਹਾਨੂੰ ਭੰਡਣਾ ਹੁੰਦਾ ਹੈ। ਤਾਂ ਜਦੋਂ ਉਹਨਾਂ ਨੇ ਰਾਜਨੀਤੀ 'ਚ ਆਉਣ ਦਾ ਫੈਸਲਾ ਲਿਆ ਤਾਂ ਅਸੀਂ ਕਿਹਾ ਸੀ ਵੀ ਇਹ ਠੀਕ ਨਹੀਂ ਹੈਗਾ, ਇਹ ਕੰਮ ਠੀਕ ਨਹੀਂ ਹੈਗਾ ਆਪਣੇ ਲਈ, ਕਿਉਂਕਿ ਆਪਾਂ ਇਹਦੇ 'ਚ ਨਾ ਤਾਂ ਕੋਈ ਆਪਣੇ ਪਿਛਲੇ ਪਿਓ ਦਾਦਿਆਂ ਦਾ ਕੋਈ ਪੁਸ਼ਤੀ ਇਹ ਕੰਮ ਹੈ ਵੀ ਆਪਾਂ ਨੂੰ ਨਾ ਤਾਂ ਇਹਦੀ ਕੋਈ ਨੌਲੇਜ ਹੈ। ਪਰ ਬਾਈ ਜੀ ਕਹਿੰਦੇ ਵੀ ਮੇਰਾ ਕੰਮ ਹੈ ਲੋਕਾਂ ਨੂੰ ਹਸਾਉਣਾ, ਪਰ ਕਹਿੰਦੇ ਹਾਸਾ ਉਦੋਂ ਆਉਂਦਾ ਹੈ ਜਦੋਂ ਢਿੱਡ ਰੱਜਿਆ ਹੋਇਆ ਹੁੰਦਾ ਹੈ, ਜਦੋਂ ਧੀਆਂ ਪੁੱਤ ਖੁਸ਼ਹਾਲ ਵਸਦੇ ਹੁੰਦੇ ਨੇ, ਜਦੋਂ ਵਿਹੜੇ 'ਚ ਰੌਣਕਾਂ ਹੁੰਦੀਆਂ ਨੇ। ਹੁਣ ਕਹਿੰਦੇ ਜਹਾਜ਼ਾਂ ਦੇ ਜਹਾਜ਼ ਭਰ ਭਰ ਕੇ ਬੱਚਿਆਂ ਦੇ ਬਾਹਰਲੇ ਮੁਲਕਾਂ 'ਚ ਜਾਈ ਜਾਂਦੇ ਨੇ। ਤੇ ਮੈਂ ਇੱਕ ਗੱਲ ਦੇਖੀ ਹੈ, ਆਪਾਂ ਵੀਡੀਓ ਦੇਖਦੇ ਹਾਂ, ਕੋਈ ਵੀ ਮਾਂ ਜਾਂ ਪਿਓ ਜਦੋਂ ਬੱਚੇ ਨੂੰ ਚੜਾਉਣ ਜਾਂਦਾ ਜਹਾਜ਼, ਮੈਂ ਉਹਨੂੰ ਹੱਸਦੇ ਨੂੰ ਨਹੀਂ ਦੇਖਿਆ, ਉਹਦੀਆਂ ਅੱਖਾਂ 'ਚ ਹੰਝੂ ਹੁੰਦੇ ਨੇ। ਕੋਈ ਵੀ ਮਾਂ-ਬਾਪ ਚਾਹੇ ਜਿੰਨਾ ਮਰਜ਼ੀ ਗਰੀਬ ਹੋਵੇ, ਉਹ ਆਪਦੇ ਬੱਚੇ ਦੀ ਜੁਦਾਈ ਨਹੀਂ ਝੱਲ ਸਕਦਾ। ਪਰ ਮਜਬੂਰੀਆਂ ਇੰਨੀਆਂ ਹੋ ਗਈਆਂ ਸੀ, ਸਰਕਾਰਾਂ ਨੇ ਸਾਡੇ ਬੱਚਿਆਂ ਨੂੰ ਰੋਜ਼ਗਾਰ ਦੀ ਦੇਣ ਦੀ ਥਾਂ ਤੇ ਨਸ਼ਾ ਪਹੁੰਚਾਤਾ ਸੀ। ਉਹ ਕਹਿੰਦੇ ਇਹਨਾਂ ਨੂੰ ਕਾਬਿਲ ਹੀ ਨਾ ਛੱਡੋ ਇਸ ਚੀਜ਼ ਦੇ ਕਿ ਇਹ ਰੋਜ਼ਗਾਰ ਮੰਗਣ ਸਾਥੋਂ, ਸਿਰਫ ਸਾਡੀਆਂ ਵੋਟਾਂ ਰਹਿਣ ਬਸ, ਇਹਨਾਂ ਨੂੰ ਨਸ਼ਾ ਘਰ ਘਰ ਪਹੁੰਚਾ ਦਿਓ। ਬੇਰੁਜ਼ਗਾਰੀ ਇੰਨੀ, ਕਰਪਸ਼ਨ ਇੰਨੀ, ਨਸ਼ੇ ਦਾ ਜਿਹੜਾ ਇੰਨਾ ਕੋਹੜ ਇਹ ਸਾਡੇ ਪੰਜਾਬ 'ਚ, ਸਾਡੇ ਪੰਜਾਬ ਦੀ ਧਰਤੀ ਦਾ ਬਹੁਤ ਜ਼ਰਖੇਜ਼ ਹੈ, ਬਹੁਤ ਉਪਜਾਊ ਹੈ। ਸਾਡੇ ਬੱਚੇ ਉੱਥੇ ਜਾ ਕੇ ਕਾਮਯਾਬ ਹੋ ਜਾਂਦੇ ਨੇ, ਉੱਥੇ ਜਾ ਕੇ ਉਹ ਚੰਗਾ ਆਪਦਾ ਕਮਾਉਂਦੇ ਨੇ, ਖਾਂਦੇ ਨੇ, ਕਿਉਂਕਿ ਉੱਥੇ ਸਰਕਾਰਾਂ ਦਾ ਸਿਸਟਮ ਵਧੀਆ ਹੈ। ਕੋਈ ਡਾਲਰ ਉੱਥੇ ਦਰਖਤਾਂ ਨੂੰ ਨਹੀਂ ਲੱਗਦੇ, ਮਿਹਨਤ ਕਰਕੇ ਕਮਾਉਂਦੇ ਨੇ ਬੱਚੇ। ਉਹੀ ਬੱਚੇ ਸਾਡੇ ਇੱਥੇ ਰਹਿ ਕੇ ਵੀ ਮਿਹਨਤ ਕਰ ਸਕਦੇ ਨੇ, ਜੇ ਸਰਕਾਰਾਂ ਦੀ ਨੀਅਤ ਸਾਫ਼ ਹੋਵੇ। ਹੁਣ ਤੱਕ ਸਰਕਾਰਾਂ ਨੇ ਸਿਰਫ ਸਾਨੂੰ ਵਰਤਿਆ, ਜਿਹੜੀ ਆਮ ਪਬਲਿਕ ਹੈ। ਲੀਡਰਾਂ ਦਾ ਤੇ ਵੋਟਰਾਂ ਦਾ ਐਡਾ ਵੱਡਾ ਪਾੜਾ ਪੈ ਗਿਆ ਸੀ ਵੀ ਕਿਸੇ ਐਮਐਲਏ ਨੂੰ ਮਿਲਣਾ, ਮੰਤਰੀ ਨੂੰ ਮਿਲਣਾ, ਮੁੱਖ ਮੰਤਰੀ ਨੂੰ ਮਿਲਣਾ ਇਹੀ ਹੁੰਦਾ ਸੀ ਜਦੋਂ ਅਗਲੇ ਵਾਰ 5 ਸਾਲਾਂ ਬਾਅਦ ਵੋਟਾਂ ਹੋਣਗੀਆਂ ਉਦੋਂ ਹੀ ਦੇਖਾਂਗੇ ਇਹਨਾਂ ਨੂੰ, ਵੈਸੇ ਨਹੀਂ ਦਿਖਦੇ ਸੀ। ਬਾਈ ਜੀ ਨੇ ਪਹਿਲਾਂ 14 ਚ ਇਲੈਕਸ਼ਨ ਲੜੀ, ਸੰਗਰੂਰ ਤੋਂ ਐਮਪੀ ਬਣੇ, ਫਿਰ 19 ਚ ਲੜੀ, ਫਿਰ 22 ਚ ਜਦੋਂ ਸੱਦਾ ਦਿੱਤਾ ਸਾਰੇ ਪੰਜਾਬ ਨੂੰ, ਤਾਂ ਸਾਰੇ ਪੰਜਾਬੀਆਂ ਨੇ ਉਹਨਾਂ ਨੂੰ ਇੰਨਾ ਖੁੱਲੇ ਦਿਲ ਨਾਲ ਮਾਣ ਬਖਸ਼ਿਆ, ਇੰਨਾ ਖੁੱਲੇ ਦਿਲ ਨਾਲ 91 92 ਐਮਐਲਏ ਬਣਾ ਕੇ ਜਦੋਂ ਵਿਧਾਨ ਸਭਾ 'ਚ ਭੇਜਿਆ, ਤਾਂ ਉਹਨਾਂ ਨੇ ਆਉਂਦੇ ਸਾਰ ਇਹ ਨਹੀਂ ਕਿ ਹੁਣ ਸਰਕਾਰ ਬਣ ਗਈ ਆਪਾਂ 2027 ਚ ਜਦੋਂ ਵੋਟਾਂ ਲੈਣ ਜਾਵਾਂਗੇ ਉਦੋਂ ਦੇਖਾਂਗੇ। ਜਿਹੜੀਆਂ ਵੀ ਉਹਨਾਂ ਨੇ ਗੱਲਾਂ ਕਹੀਆਂ ਕਿ ਮੈਂ ਬਿਜਲੀ ਦਾ ਜਿਹੜਾ ਬੋਝ ਹੈ ਹਰ ਇੱਕ ਆਮ ਆਦਮੀ ਤੇ, ਅਮੀਰਾਂ ਤੇ ਨਹੀਂ ਹੈਗਾ, ਜਿਹੜੇ ਵੱਡੇ ਵੱਡੇ 10 ਏਸੀ ਲਵਾ ਸਕਦੇ ਨੇ ਉਹ ਬਿੱਲ ਵੀ ਭਰ ਸਕਦੇ ਨੇ। ਇਹ ਬੋਝ ਜਿਹੜਾ ਸੀਗਾ ਇਹ ਗਰੀਬਾਂ ਤੇ ਸੀਗਾ, ਆਮ ਜਿਹੜਾ ਮਿਹਨਤ ਕਰਕੇ ਬੰਦਾ ਆਪਣੀ ਰੋਜੀ ਰੋਟੀ ਖਾਂਦਾ ਹੈ, ਉਹ ਪਹਿਲਾਂ ਕੀਤਾ।
43,000 ਨੌਕਰੀਆਂ ਹੁਣ ਤੱਕ ਦਿੱਤੀਆਂ 2 ਸਾਲਾਂ 'ਚ। ਕੋਈ ਵੀ ਇੱਕ ਬੱਚਾ, ਕੋਈ ਵੀ ਇੱਕ ਜਿਹੜੇ ਬੱਚੇ ਨੂੰ ਨੌਕਰੀ ਮਿਲੀ ਹੈ, ਇਹ ਕਹਿ ਦੇਵੇ ਕਿ ਮੈਂ ਕਿਸੇ ਮੰਤਰੀ ਦੀ ਸਿਫਾਰਿਸ਼ ਪਵਾਈ ਸੀ ਜਾਂ ਮੈਂ ਕਿਸੇ ਨੂੰ ਪੈਸੇ ਦਿੱਤੇ ਸੀ ਜਾਂ ਮੈਂ ਕਿਸੇ ਦੀ ਕੋਈ ਜਾਣ ਪਛਾਣ ਨਾਲ ਲੱਗਿਆ। ਮੈਰਿਟ ਬੇਸ ਤੇ ਸਾਰਾ ਕੁਝ। ਸਿਹਤ ਸਹੂਲਤਾਂ ਦਾ, ਮੁਹੱਲਾ ਕਲੀਨਿਕ ਖੁੱਲੇ, ਹਸਪਤਾਲ ਸੁਧਰ ਰਹੇ ਨੇ, ਸਰਕਾਰੀ ਸਕੂਲਾਂ 'ਚ ਸਕੂਲ ਆਫ ਐਮੀਨੈਂਸ ਬਣ ਰਹੇ ਨੇ, ਥਾਂ ਥਾਂ ਤੇ ਜਿਹੜੇ ਸੜਕਾਂ ਤੇ ਸਾਡੇ ਜੇਬ ਦੇ ਉੱਤੇ ਵਾਧੂ ਦਾ ਬੋਝ, ਜਿਹੜੇ ਟੋਲ ਪਲਾਜ਼ੇ ਨੇ, 16 ਹੁਣ ਤੱਕ ਪੰਜਾਬ 'ਚ ਟੋਲ ਪਲਾਜ਼ੇ ਬੰਦ ਹੋਏ ਨੇ ਤੇ 2027 ਤੱਕ ਇਹਨਾਂ ਦਾ ਟੀਚਾ ਹੈ ਕਿ ਪੂਰੇ ਪੰਜਾਬ ਨੂੰ ਟੋਲ ਮੁਕਤ ਕਰ ਦੇਣਾ ਹੈਗਾ। ਜਦੋਂ ਅਸੀਂ ਗੱਡੀ ਖਰੀਦਦੇ ਹਾਂ, ਤਾਂ ਰੋਡ ਟੈਕਸ ਸਾਡੇ ਤੋਂ ਲਿਆ ਜਾਂਦਾ ਹੈ ਰੋਡ ਬਣਾਉਣ ਵਾਸਤੇ, ਉਹਨੂੰ ਸੁਧਾਰਨ ਵਾਸਤੇ, ਉਹਨੂੰ ਸਰਕਾਰ ਨੂੰ ਅਸੀਂ ਟੈਕਸ ਭਰਦੇ ਹਾਂ, ਤਾਂ ਫਿਰ ਉਹ ਵਾਧੂ ਦਾ ਖਰਚਾ ਕਿਉਂ ਆਮ ਪਬਲਿਕ ਤੇ? ਇਹ ਜਿਹੜੀਆਂ ਗੱਲਾਂ ਉਹ ਕਰ ਰਹੇ ਨੇ, ਇਹ ਤੁਹਾਡੇ ਹੌਸਲੇ ਕਰਕੇ, ਕਿਉਂਕਿ ਜਿਹੜੀਆਂ ਪਹਿਲਾਂ ਵਾਲੀਆਂ ਰਵਾਇਤੀ ਪਾਰਟੀਆਂ ਨੇ ਉਹਨਾਂ ਕੋਲ ਸਾਧਨਾਂ ਦਾ ਕੋਈ ਘਾਟ ਨਹੀਂ, ਪੈਸੇ ਦੀ ਕੋਈ ਘਾਟ ਨਹੀਂ। ਭਗਵੰਤ ਬਾਈ ਜੀ ਉਹਨਾਂ ਦਾ ਕਿਸੇ ਵੀ ਤਰ੍ਹਾਂ ਦਾ ਕੋਈ ਮੁਕਾਬਲਾ ਨਹੀਂ ਕਰ ਸਕਦੇ, ਪਰ ਜਿਹੜੀ ਇਹਨਾਂ ਕੋਲ ਸਭ ਤੋਂ ਵੱਡੀ ਤਾਕਤ ਹੈ ਉਹ ਤੁਸੀਂ ਹੋ, ਤੁਹਾਡਾ ਪਿਆਰ ਜਿਹੜਾ ਬਾਰ-ਬਾਰ ਉਹਨਾਂ ਨੂੰ ਉਹਨਾਂ ਨਾਲ ਵਿਰੋਧੀਆਂ ਨਾਲ ਲੜਨ ਦੀ ਹਿੰਮਤ ਦਿੰਦਾ ਹੈ। ਇਹ ਜਿਹੜਾ ਪੰਜਾਬ ਨਾਲ ਜਿਹੜੀ ਉਹਨਾਂ ਨੇ ਗਦਾਰੀ ਕੀਤੀ ਹੈ ਹੁਣ ਤੱਕ, ਸਾਡੇ ਪੰਜਾਬ ਨੂੰ ਇੰਨਾ ਪਿੱਛੇ ਲੈ ਕੇ ਆਏ ਨੇ, ਸਾਡੀ ਨੌਜਵਾਨੀ ਰੋਲੀ ਹੈ, ਸਾਡੇ ਬਜ਼ੁਰਗਾਂ ਨੂੰ ਰੋਲਿਆ ਉਹਨਾਂ ਨੇ ਬਿਨਾਂ ਇਲਾਜ ਤੋਂ, ਜਿਹੜੇ ਹਰ ਇੱਕ ਘਰ 'ਚ ਕੋਈ ਬਜ਼ੁਰਗ ਪਿਆ ਹੈਗਾ, ਉਹ ਲੜਾਈ ਹੈ ਜਿਹੜੀ ਬਹੁਤ ਵੱਡੀ ਹੈ। ਇਹ ਨਹੀਂ ਕਿ 2022 ਚ ਆਪਾਂ ਨੇ ਇੱਕ ਵਾਰੀ ਮੁੱਖ ਮੰਤਰੀ ਬਣਾਤਾ ਤਾਂ ਆਪਣੀ ਡਿਊਟੀ ਖਤਮ ਹੋ ਗਈ, ਕਿਉਂਕਿ 70 ਸਾਲਾਂ ਦਾ, 60-70 ਸਾਲਾਂ ਦਾ ਪਿਛਲਾ ਜਿਹੜਾ। ਸੋ ਅਸੀਂ ਤੁਹਾਡੇ ਕੋਲ ਬਾਰ-ਬਾਰ ਆਵਾਂਗੇ, ਕਿਉਂਕਿ ਜਿੱਥੋਂ ਕਹਿੰਦੇ ਮਾਣ ਮਿਲਦਾ ਉੱਥੇ ਬੰਦਾ ਬਾਰ-ਬਾਰ ਜਾਂਦਾ ਹੁੰਦਾ ਹੈ। ਸੋ ਤੁਸੀਂ ਨੇ ਪਹਿਲਾਂ ਵੀ 2022 ਚ ਭਗਵੰਤ ਬਾਈ ਨੂੰ ਮਾਣ ਦਿੱਤਾ, ਫਿਰ 2024 ਚ ਜਦੋਂ ਐਮਪੀ ਦੀ ਬਾਈ ਇਲੈਕਸ਼ਨ ਆਈ ਉਹਦੇ 'ਚ ਵੀ ਤੁਸੀਂ ਨੇ ਹੁੰਮ ਹੁਮਾ ਕੇ ਉਹਨਾਂ ਦਾ ਸਾਥ ਦਿੱਤਾ। ਪਰ ਸਾਡੇ ਤੋਂ ਗਲਤੀ ਹੋ ਗਈ ਬੰਦਾ ਚੁਣਨ ਲੱਗਿਆਂ, ਕਿਉਂਕਿ ਕਿਸੇ ਵੀ ਬੰਦੇ ਦੀ ਜ਼ਮੀਰ ਪਰਖਣ ਦਾ ਕੋਈ ਥਰਮਾਮੀਟਰ ਨਹੀਂ ਹੈਗਾ। ਬੰਦੇ ਦਾ ਜਾਂ ਰਾਹ ਪਏ ਜਾਣੀਏ, ਸਿਆਣੇ ਕਹਿੰਦੇ ਆ, ਜਾਂ ਵਾਹ ਪਏ ਜਾਣੀ, ਵਾਹ ਪਏ ਤੋਂ ਪਤਾ ਲੱਗਦਾ ਹੈ ਕਿ ਉਹਦੀ ਨੀਅਤ ਹੈ ਜਿਹੜੀ ਉਹ ਕਿੱਦਾਂ ਦੀ ਹੈ। ਸੋ ਉਸ ਗਲਤੀ ਨੂੰ ਸੁਧਾਰਨ ਵਾਸਤੇ ਹੁਣ ਜਿਹੜੇ ਕੈਂਡੀਡੇਟ ਤੁਹਾਡੇ ਹਲਕੇ ਚੋਂ ਹੀ ਨੇ, ਬਹੁਤ ਪੁਰਾਣਾ ਉਹਨਾਂ ਦਾ ਪਰਿਵਾਰ ਤੁਹਾਡੇ ਨਾਲ ਤੁਹਾਡੀ ਸੇਵਾ ਕਰ ਕੀਤੀ ਹੈ ਉਹਨਾਂ ਨੇ, ਤੇ ਬਹੁਤ ਹੀ ਸ਼ਰੀਫ। ਅਸੀਂ ਜਿੱਥੇ ਵੀ ਜਾਂਦੇ ਹਾਂ, ਜਿਵੇਂ ਭੱਟੀ ਸਾਹਿਬ ਨੇ ਕਿਹਾ, ਜਿੱਥੇ ਵੀ ਅਸੀਂ ਜਾਂਦੇ ਹਾਂ ਉਹਨਾਂ ਦੀ ਸ਼ੋਭਾ ਹੀ ਸੁਣਦੇ ਹਾਂ। ਸੋ ਇਹ ਹੁਣ ਇੱਕ ਸ਼ਰਾਫਤ ਤੇ ਗੁੰਡਾਗਰਦੀ ਦੀ ਲੜਾਈ ਹੈ, ਇਹ ਆਮ ਵੋਟਾਂ ਨਹੀਂ ਹੈਗੀਆਂ, ਕਿਉਂਕਿ ਜਦੋਂ ਪੁਰਾਣੇ ਐਮਐਲਏ ਨੇ ਪਲਟੀ ਮਾਰੀ ਸੀ ਕਿ ਮੈਂ ਪਾਰਟੀ ਬਦਲਣੀ ਹੈ, ਬਣਾਇਆ ਤਾਂ ਤੁਸੀਂ ਨੇ ਸੀ ਨਾ ਆਮ ਆਦਮੀ ਪਾਰਟੀ ਨੂੰ ਵੋਟਾਂ ਪਾ ਕੇ, ਭਗਵੰਤ ਬਾਈ ਜੀ ਨੂੰ ਵੋਟਾਂ ਪਾ ਕੇ। ਤਾਂ ਉਹਨੇ ਤੁਹਾਡੇ ਤੋਂ ਪੁੱਛਿਆ ਥੋੜਾ ਕਿ ਮੈਂ ਜਾ ਰਿਹਾ ਦੂਜੀ ਪਾਰਟੀ 'ਚ। ਉਹ ਕਹਿੰਦਾ ਇਹ ਤਾਂ ਲੋਕ ਤਾਂ ਕਮਲੇ ਨੇ, ਪਹਿਲਾਂ ਮੈਨੂੰ ਇੱਧਰ ਵੋਟਾਂ ਪਾਤੀਆਂ, ਹੁਣ ਮੈਂ ਦੂਜੀ ਪਾਰਟੀ 'ਚ ਚਲੇ ਜਾਊਂਗਾ, ਮੈਨੂੰ ਉੱਥੇ ਵੋਟਾਂ ਪਾ ਲੈਣਗੇ। ਇਹਦਾ ਮਤਲਬ ਉਹ ਲੋਕਾਂ ਨੂੰ ਬੇਵਕੂਫ ਸਮਝਦੇ ਆ, ਉਹ ਵੋਟਰਾਂ ਨੂੰ ਨਹੀਂ ਤਾਕਤ ਸਮਝਦੇ, ਆਪਦੇ ਆਪ ਨੂੰ ਤਾਕਤ ਸਮਝਦੇ ਆ ਕਿ ਮੈਨੂੰ ਵੋਟਾਂ ਪਈਆਂ ਸੀ। ਹੁਣ ਇਹ ਜਿਹੜੀ ਡਿਊਟੀ ਡਬਲ ਤੁਹਾਡੇ ਤੇ ਆ ਗਈ ਹੈ, ਤੁਹਾਡੇ ਤੋਂ ਮਾਫੀ ਵੀ ਮੰਗਦੇ ਆ ਉਸ ਚੀਜ਼ ਦੀ ਕਿ ਤੁਹਾਨੂੰ ਡਬਲ ਖੇਚਲਾ ਕਰਨੀ ਪੈ ਗਈ ਹੈ। ਪਰ ਆਪਾਂ ਨੇ ਹੁਣ ਉਹਨਾਂ ਨੂੰ ਸਬਕ ਸਿਖਾਉਣਾ ਕਿ ਜਿਹੜੇ ਲੋਕ ਨੇ ਉਹ ਆਮ ਆਦਮੀ ਪਾਰਟੀ ਦੇ ਨਾਲ, ਉਹ ਭਗਵੰਤ ਬਾਈ ਦੀ ਸੋਚ ਦੇ ਨਾਲ, ਸੋ ਉਹਨਾਂ ਨੂੰ ਆਪਾਂ ਨੇ ਸਬਕ ਸਿਖਾਉਣਾ ਹੈ। ਬਹੁਤ ਵੱਡੀ ਲੀਡ ਦੇ ਕੇ ਜਿਹੜੀ ਆਪਣੀ ਚੋਣ ਆਪਾਂ ਨੇ ਜਿੱਤਣੀ ਹੈ। ਬਾਈ ਜੀ ਨੇ ਹੁਣ ਇੱਥੇ ਘਰ ਲੈ ਲਿਆ। ਉਹ ਕਹਿੰਦੇ ਵੀ ਜਦੋਂ ਆਪਾਂ ਵੋਟਾਂ ਮੰਗਣ ਲੋਕਾਂ ਦੇ ਘਰੇ ਜਾਂਦੇ ਆ ਤਾਂ ਫਿਰ ਕੰਮ ਕਰਾਉਣ ਲੋਕਾਂ ਨੂੰ ਚੰਡੀਗੜ੍ਹ ਕਿਉਂ ਆਉਣਾ ਪਵੇ, ਕੰਮ ਵੀ ਆਪਾਂ ਉਹਨਾਂ ਦੇ ਸ਼ਹਿਰਾਂ 'ਚ ਜਾ ਕੇ ਕਰੀਏ ਨਾ। ਸੋ ਇਹ ਜਿਹੜੀ ਤੁਸੀਂ ਸੇਵਾ ਲਾਈ ਹੈ, ਇਹਨੂੰ ਨਿਭਾਉਣ ਵਾਸਤੇ, ਇਸ ਲੜਾਈ ਨੂੰ ਲੜਨ ਵਾਸਤੇ ਤੁਹਾਡੇ ਸਾਥ ਦੀ ਲੋੜ ਹੈ। ਬਾਰ-ਬਾਰ ਤੁਹਾਡੇ ਕੋਲ ਆਵਾਂਗੇ। ਤੁਸੀਂ ਨੇ ਹਮੇਸ਼ਾ ਸਾਡਾ ਮਾਣ ਰੱਖਿਆ, ਹਮੇਸ਼ਾ ਬਹੁਤ ਪਿਆਰ ਦਿੱਤਾ ਹੈ ਬਾਈ ਜੀ ਨੂੰ। ਸੋ ਉਸੇ ਪਿਆਰ ਦੀ, ਕਿਉਂਕਿ ਹੁਣ ਕੋਈ ਵੀ ਬੰਦਾ ਜਿਹੜਾ ਜਾਂਦਾ ਹੈ ਉਹਨਾਂ ਨੂੰ ਬਾਈ ਜੀ ਕਹਿ ਕੇ ਬੁਲਾਉਂਦਾ ਹੈ, ਉਹਨਾਂ ਨੂੰ ਬਜ਼ੁਰਗ ਮਾਤਾਵਾਂ ਉਹਨਾਂ ਨੂੰ ਭਗਵੰਤ ਪੁੱਤ ਕਹਿ ਕੇ ਬੁਲਾਉਂਦੀਆਂ ਨੇ, ਕਿਉਂਕਿ ਇਹ ਆਪਣਾਪਣ ਜਿਹੜਾ ਉਹ ਬਹੁਤ ਉਹਨਾਂ ਦਾ ਪੁਰਾਣਾ ਰਿਸ਼ਤਾ ਹੈ ਤੁਹਾਡੇ ਨਾਲ, 25-30 ਸਾਲ ਦਾ। ਉਹਨਾਂ ਦਾ ਲੀਡਰਾਂ ਵਾਲਾ ਕੰਮ ਨਹੀਂ ਹੈਗਾ, ਨਾ ਉਹਨਾਂ ਨੇ ਲੀਡਰ ਬਣਨਾ ਹੈ। ਲੀਡਰ ਬਣਨਾ ਹੁੰਦਾ ਬੰਦੇ ਨੇ ਪੈਸਾ ਕਮਾਉਣ ਵਾਸਤੇ ਜਾਂ ਮਸ਼ਹੂਰ ਹੋਣ ਵਾਸਤੇ। ਇਹ ਦੋਨੋਂ ਕੰਮ ਉਹ ਪਹਿਲਾਂ ਕਰ ਚੁੱਕੇ ਨੇ। ਇਹ ਬਹੁਤ ਉਹਨਾਂ ਦੀ ਜਿਹੜੀ ਇੱਕ ਸੋਚ ਹੈ ਉਹ ਇਹ ਹੈ ਕਿ ਮੈਂ ਆਮ ਲੋਕਾਂ ਨੂੰ ਉਹਨਾਂ ਨੂੰ ਉਹਨਾਂ ਦੇ ਬਣਦੇ ਹੱਕ ਦੇ ਸਕਾਂ, ਜੋ ਸਰਕਾਰਾਂ ਦਾ ਫਰਜ਼ ਬਣਦਾ ਹੈ। ਸਰਕਾਰਾਂ ਅਹਿਸਾਨ ਨਹੀਂ ਕਰਦੀਆਂ ਜੇ ਸਹੂਲਤ ਦਿੰਦੀਆਂ ਨੇ, ਤੁਹਾਡਾ ਟੈਕਸ ਦਾ ਪੈਸਾ ਹੈ, ਤੁਸੀਂ ਸਰਕਾਰ ਕੋਲੇ ਪੈਸਾ ਜਮ੍ਹਾਂ ਹੁੰਦਾ, ਸਰਕਾਰ ਨੇ ਵਾਪਸ ਤੁਹਾਨੂੰ ਦੇ ਦੇਣਾ ਹੁੰਦਾ। ਇਹ ਕੰਮ ਹੁੰਦਾ ਹੈਗਾ ਜਿਹੜੇ ਆਪਾਂ ਨੁਮਾਇੰਦੇ ਚੁਣਦੇ ਹਾਂ। ਸੋ ਤੁਹਾਡੇ ਤੋਂ ਇਹੀ ਉਮੀਦ ਕਰਦੇ ਹਾਂ ਕਿ ਤੁਸੀਂ ਉਹੀ ਮਾਣ ਸਨਮਾਨ ਉਹਨਾਂ ਨੂੰ ਦਿਓਗੇ ਤਾਂ ਕਿ ਉਹਨਾਂ ਦਾ ਹੌਸਲਾ ਦੁੱਗਣਾ ਹੋਵੇ ਤੇ ਜਿਹੜਾ 2 ਸਾਲ 'ਚ ਆਪਣਾ ਪਿੱਛੇ ਇੱਥੇ ਨੁਕਸਾਨ ਹੋਇਆ 2.5 ਸਾਲ 'ਚ ਇਸ ਹਲਕੇ ਦਾ, ਵੈਸਟ ਹਲਕੇ ਦਾ, ਉਹ ਆਪਾਂ ਅਗਲੇ ਜਿਹੜੇ ਇਸ ਟਰਮ ਦੇ 2-2.5 ਸਾਲ ਰਹਿੰਦੇ ਨੇ, ਅੱਗੇ 2027 'ਚ ਤੁਹਾਡੇ ਕੋਲ ਫੇਰ ਆਵਾਂਗੇ, ਕੰਮ ਲੈ ਕੇ ਆਵਾਂਗੇ। ਇਹ ਨਹੀਂ ਕਵਾਂਗੇ ਕਿ ਇੱਕ ਮੌਕਾ ਹੋਰ ਦਿਓ, ਕੰਮ ਲੈ ਕੇ ਆਵਾਂਗੇ ਕਿ ਆਹ ਕੰਮ ਅਸੀਂ ਕੀਤੇ ਨੇ, ਜੇ ਤੁਹਾਨੂੰ ਕੰਮ ਚੰਗੇ ਲੱਗੇ ਤਾਂ ਤੁਸੀਂ ਅੱਗੇ ਨੂੰ ਫੇਰ ਬਣਾਓਗੇ, ਉਹ ਬਾਅਦ ਦੀ ਗੱਲ ਹੈ। ਹੁਣ ਜਿਹੜੀ ਹੈਗੀ ਇਸ ਟਰਮ ਦੀ ਜਿਹੜੀ ਆਪਣੀ ਇਹ 2 ਸਾਲ ਦਾ ਆਪਣਾ ਪਿਛਲਾ ਨੁਕਸਾਨ ਹੋਇਆ, ਉਹਦੀ ਭਰਪਾਈ ਕਰਨ ਲਈ ਤੁਸੀਂ ਨੇ 10 ਤਰੀਕ ਨੂੰ ਮਹਿੰਦਰ ਭਗਤ ਜੀ ਨੂੰ ਵੋਟਾਂ ਪਾ ਕੇ ਆਪਦਾ ਪਿਆਰ ਦੇਣਾ ਹੈ, ਆਪਦਾ ਆਸ਼ੀਰਵਾਦ ਦੇਣਾ ਹੈ, ਜਿਹੜਾ ਉਹਨਾਂ ਨੂੰ ਹੌਸਲਾ ਦੇਣਾ ਹੈ ਕਿ ਅਸੀਂ ਤੇਰੇ ਨਾਲ।